ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ
ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ।
ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ, ਧੂੜੀ ਕਰ
ਧੂੜੀ ਕਰ ਇਸਨਾਨ, ਧੂੜੀ ਕਰ ਇਸਨਾਨ।
ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ।
ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ।
ਵਾਹ ਵਾਹ। ਮੰਗਣਾ ਕੀ ਹੈ? ਹਰ ਕਾ ਨਾਮ ਤੇ ਆਏ ਸੁਣ, ਹਰ ਕਾ ਨਾਮ ਤੇ ਆਏ ਸੁਣ।
ਹਰ ਕਾ ਨਾਮ ਧਿਆਏ ਸੁਨ, ਹਰ ਕਾ ਨਾਮ ਧਿਆਏ ਸੁਨ।
ਵਾਹ ਵਾਹ। ਹਰ ਕਾ ਨਾਮ ਤੇ ਆਏ ਸੁਣ, ਹਰ ਕਾ ਨਾਮ ਤੇ ਆਏ ਸੁਣ।
ਹਰ ਕਾ ਨਾਮ ਧਿਆਏ ਸੁਨ, ਹਰ ਕਾ ਨਾਮ ਧਿਆਏ ਸੁਨ।
ਸਭਨਾ ਨੂੰ ਕਰ ਦਾਨ, ਸਭਨਾ ਨੂੰ ਕਰ ਦਾਨ।
ਸਭਨਾ ਨੂੰ ਕਰ ਦਾਨ, ਸਭਨਾ ਨੂੰ ਕਰ ਦਾਨ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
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 ਸਾਰੇ ਹਰ ਕਾ ਨਾਮ ਤੇ ਆਏ ਸੁਣ, ਹਰ ਕਾ ਨਾਮ ਤੇ ਆਏ ਸੁਣ।
ਹਰ ਕਾ ਨਾਮ ਧਿਆਏ ਸੁਨ, ਹਰ ਕਾ ਨਾਮ ਧਿਆਏ ਸੁਨ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਹਰ ਕਾ ਨਾਮ ਤੇ ਆਏ ਸੁਣ, ਹਰ ਕਾ ਨਾਮ ਤੇ ਆਏ ਸੁਣ।
ਹਰ ਕਾ ਨਾਮ ਧਿਆਏ ਸੁਨ, ਹਰ ਕਾ ਨਾਮ ਧਿਆਏ ਸੁਨ।
ਸਭਨਾ ਨੂੰ ਕਰ ਦਾਨ, ਸਭਨਾ ਨੂੰ ਕਰ ਦਾਨ।
ਸਭਨਾਂ ਨੂੰ ਕਰ ਦਾਨ, ਸਭਨਾਂ ਨੂੰ ਕਰ ਦਾਨ।
ਸਭਨਾਂ ਨੂੰ ਕਰ ਦਾਨ, ਸਭਨਾਂ ਨੂੰ ਕਰ ਦਾਨ,
ਸਭਨਾਂ ਨੂੰ ਕਰ ਦਾਨ, ਸਭਨਾਂ ਨੂੰ ਕਰ ਦਾਨ।
ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ।
ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ।
ਕਿਹੋ ਜਿਹੇ ਸਾਧੂ? ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ
ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ।
ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ।
ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ। ਕੰਮ ਇਹ ਕਰਨਾ ਗੁਰਮੁਖੋ, ਬੋਲੋ ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਭਾਗਾਂ ਵਾਲਿਓ, ਲੋਕ ਮਾਘ ਦੇ ਮਹੀਨੇ ਤੀਰਥਾਂ ਤੇ ਇਸ਼ਨਾਨ ਕਰਨ ਜਾਂਦੇ ਸਨ, ਹੋਰ ਧਰਮ ਕਰਮ ਕਰਦੇ ਸਨ। ਸਤਿਗੁਰੂ ਜੀ ਕਹਿੰਦੇ ਤੂੰ ਗੁਰਮੁਖਾਂ ਦੀ ਸੰਗਤ ਕਰ, ਰੱਬ ਦੇ ਪਿਆਰਿਆਂ ਦੀ ਸੰਗਤ ਕਰ, ਆਪ ਵੀ ਨਾਮ ਜਪ ਤੇ ਦੂਸਰੇ ਨੂੰ ਵੀ ਨਾਮ ਦੇ ਨਾਲ ਜੋੜ। ਹਰ ਕਾ ਨਾਮ ਧਿਆਏ ਸੁਣ, ਸਭਨਾਂ ਨੂੰ ਕਰ ਦਾਨ। ਸਤਿਗੁਰੂ ਕਹਿੰਦੇ ਤੂੰ ਵੀ ਨਾਮ ਜਪ ਮਾਘ ਦੇ ਮਹੀਨੇ, ਗੁਰਮੁਖਾਂ ਦੀ ਸੰਗਤ ਕਰ, ਇਹੋ ਹੀ ਇਸ਼ਨਾਨ ਹੈ, ਇਹੋ ਹੀ ਧੂੜੀ ਹੈ।